ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ। ਇੱਥੇ ਆਪਾਂ ਹੁਣ ਬਣਾਵਾਂਗੇ ਸਬਜ਼ੀ। ਅੱਗੇ ਤਾਂ ਆਪਾਂ ਸ਼ਾਮ ਨੂੰ ਬਣਾਉਂਦੇ ਹਾਂ ਜੀ, ਕਈ ਵਾਰੀ ਸਵੇਰੇ ਬਣਾਉਣੀ ਪੈ ਜਾਂਦੀ ਹੈ। ਕੱਲ੍ਹ ਸ਼ਾਮ ਨੂੰ ਆਪਾਂ ਗਾਜਰਾਂ ਪੱਟ ਲਿਆਏ ਸੀ ਖੇਤ ਚੋਂ, ਧੋ ਕੇ ਰੱਖ ਲਈਆਂ ਸੀ, ਪਰ ਕੱਟਣ ਦਾ ਟਾਈਮ ਨਹੀਂ ਲੱਗਿਆ ਜੀ ਛਿੱਲ ਕੇ ਉਹਨਾਂ ਨੂੰ। ਤੇ ਹੁਣ ਆਪਾਂ ਸਵੇਰੇ ਹੀ ਕੱਟ ਰਹੇ ਹਾਂ ਇਹਨਾਂ ਨੂੰ। ਪਹਿਲਾਂ ਸਾਰੀਆਂ ਛਿੱਲ ਲਾਂਗੇ, ਇੱਕ ਵਾਰੀ ਧੋਤੀਆਂ ਹੋਈਆਂ ਨੇ ਚੰਗੀ ਤਰ੍ਹਾਂ ਆਪਣੀਆਂ, ਕੱਟ ਕੇ ਬਾਅਦ ਦੇ ਵਿੱਚ ਫੇਰ ਧੋ ਲਾਂਗੇ। ਅੱਜ ਠੰਡ ਬਹੁਤ ਸੀਗੀ ਜੀ, ਸਵੇਰੇ ਸਵੇਰੇ ਹਵਾ ਚੱਲਦੀ ਸੀਗੀ ਤੇਜ਼। ਤੇ ਆਪਾਂ ਇੱਥੇ ਅੱਗ ਮਚਾ ਲਈ ਚੁੱਲ੍ਹੇ ਕੋਲ ਬੈਠੀ, ਛਿੱਲ ਕੇ ਕੱਟ ਲਾਂਗੇ, ਸਾਰੇ ਤਿਆਰ ਕਰ ਲਾਂਗੇ ਤੇ ਇੱਥੇ ਤੜਕਾ ਲਾ ਲਾਂਗੇ ਚੁੱਲ੍ਹੇ ਤੇ ਆਪਾਂ। ਪਹਿਲਾਂ ਸਾਰੀਆਂ ਛਿੱਲ ਲਾਂਗੇ, ਫਿਰ ਤੜਕਾ ਲਾਵਾਂਗੇ ਜੀ ਚੀਰ ਕੇ। ਇਸ ਵਾਰ ਥੋੜ੍ਹੀਆਂ ਜਿਹੀਆਂ ਗਾਜਰਾਂ ਵਧੀਆ ਨੇ ਜੀ, ਕਈ ਵਾਰ ਤਾਂ ਬੀ ਵਧੀਆ ਹੀ ਨਹੀਂ ਦਿੰਦੇ ਹੈਗੇ ਆਪਾਂ ਨੂੰ ਖੇਤ 'ਚ, ਬਿਲਕੁਲ ਛੋਟੀਆਂ ਛੋਟੀਆਂ ਆਪਣੇ ਗਾਜਰਾਂ ਹੁੰਦੀਆਂ ਨੇ। ਇਸ ਵਾਰ ਵਧੀਆ ਨੇ ਵੱਡੀਆਂ ਤੇ ਰੰਗ ਵੀ ਲਾਲ ਹੈ। ਸਿੰਪਲ ਜਿਹੀ ਸਬਜ਼ੀ ਬਣਾਉਣੀ ਹੈ ਜੀ ਅੱਜ, ਮਟਰ ਨਹੀਂ ਪਾਉਣੇ ਹੈਗੇ। ਸਿੰਪਲ ਜਿਹੀ ਸਬਜ਼ੀ ਵੱਧ ਸਵਾਦ ਲੱਗਦੀ ਹੈ ਜੀ ਕਈ ਵਾਰ ਬਿਲਕੁਲ ਹੀ ਗਾਜਰਾਂ ਦੀ। ਨਾ ਉੱਪਰ ਆਪਾਂ ਕੋਈ ਅੱਜ ਮੇਥੀ ਪਾਲਕ ਕੁਛ ਨਹੀਂ ਪਾਉਣਾ ਹੈਗਾ, ਬਸ ਥੋੜ੍ਹਾ ਜਿਹਾ ਧਨੀਆ ਪਾਵਾਂਗੇ ਹਰਾ। ਲਓ ਜੀ, ਆਪਾਂ ਛਿੱਲ ਕੇ ਕੱਟ ਕੇ ਗਾਜਰਾਂ ਧੋ ਲਈਆਂ ਸੀ ਤੇ ਤੜਕੇ ਦਾ ਸਮਾਨ ਵੀ ਕੱਟ ਲਿਆ ਸੀ ਆਪਾਂ, ਉਹ ਵੀ ਧੋ ਲਿਆ ਸੀ। ਪਿਆਜ਼, ਅਦਰਕ ਤੇ ਟਮਾਟਰ। ਹਰੀ ਮਿਰਚ ਨਹੀਂ ਪਾਈ ਅੱਜ, ਲਾਲ ਪਾਵਾਂਗੇ। ਇਹ ਗਾਜਰਾਂ ਮਿੱਠੀਆਂ ਜਿਹੀਆਂ ਹੁੰਦੀਆਂ ਨੇ ਜੀ, ਲਾਲ ਆਪਾਂ ਥੋੜ੍ਹੀ ਜਿਹੀ ਵੱਧ ਪਾ ਲਾਂਗੇ, ਕਰਾਰੀ ਜਿਹੀ ਬਣ ਜੂਗੀ। ਜਿੰਨੇ ਟਾਈਮ ਦੇ ਵਿੱਚ ਆਪਣਾ ਤੜਕਾ ਤਿਆਰ ਹੁੰਦਾ ਜੀ, ਆਪਾਂ ਧਨੀਆ ਸਾਫ਼ ਕਰ ਲੈਂਦੇ ਹਾਂ। ਡੰਡੀਆਂ ਜਿਹੀਆਂ ਘੱਟ ਪਾਵਾਂਗੇ ਜੀ, ਕੱਚੀ ਜਿਹੀ ਡੰਡੀ ਏ ਤੇ ਪੱਤੇ ਜਿਹੇ ਪਾਵਾਂਗੇ। ਜੇ ਡੰਡੀਆਂ ਸਣੇ ਸਾਰਾ ਹੀ ਪਾਉਂਦੇ ਆ ਜੀ, ਫਿਰ ਥੋੜ੍ਹਾ ਜਿਹਾ ਪਹਿਲਾਂ ਪਾਉਣਾ ਪੈਂਦਾ, ਸੇਕ ਲਵਾਉਣਾ। ਇਕੱਲੇ ਪੱਤੇ ਜੇ ਤਾਂ ਸਬਜ਼ੀ ਬਣੀ ਤੋਂ ਉੱਤੇ ਪਾ ਦਿੰਦੇ ਆ, ਉਹਦੇ ਨਾਲ ਹੀ ਹੋ ਜਾਂਦੇ ਨੇ। ਤੇ ਆਪਾਂ ਸਾਫ਼ ਕਰ ਲਿਆ ਜੀ ਧਨੀਆ, ਧੋ ਲਵਾਂਗੇ ਇਹਨੂੰ ਆਪਾਂ। ਥੋੜ੍ਹਾ ਜਿਹਾ ਧਨੀਆ ਲਿਆ, ਜ਼ਿਆਦਾ ਨਹੀਂ ਪਾਉਂਦੇ। ਕੱਟ ਕੇ ਰੱਖ ਦਿੰਦੇ ਆ ਜੀ ਆਪਾਂ ਧਨੀਆ, ਸਬਜ਼ੀ ਬਣੀ ਤੋਂ ਬਾਅਦ ਦੇ ਵਿੱਚ ਪਾਵਾਂਗੇ ਉੱਪਰ।
ਦੋ ਤਿੰਨ ਪਾਏ ਸੀਗੇ ਜੀ ਆਲੂ ਵਿੱਚ, ਮਟਰ ਨਹੀਂ ਪਾਏ, ਬਸ ਆਲੂ ਪਾ ਕੇ ਗਾਜਰਾਂ ਦੇ ਵਿੱਚ ਆਪਾਂ ਤੜਕਾ ਲਗਾ ਦਿੱਤਾ ਸੀ। ਥੋੜ੍ਹਾ ਜਿਹਾ ਟਾਈਮ ਆਪਾਂ ਪਹਿਲਾਂ ਅੱਗ ਮਚਾ ਲਈ ਸੀ, ਉਹਦੇ ਨਾਲ ਚੁੱਲ੍ਹਾ ਭਖ ਜਾਂਦਾ ਜੀ, ਫਿਰ ਅੱਗ ਛੇਤੀ ਮੱਚ ਜਾਂਦੀ ਹੈ, ਨਹੀਂ ਤਾਂ ਕਿੰਨਾ ਚਿਰ ਸੇਕ ਹੀ ਨਹੀਂ ਲੱਗਦਾ ਹੈਗਾ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾਵਾਂਗੇ ਜੀ। ਹਲਦੀ ਥੋੜ੍ਹੀ ਪਾਉਣੀ ਆ ਗਾਜਰਾਂ ਦੀ ਸਬਜ਼ੀ ਦੇ ਵਿੱਚ ਮੈਂ, ਲਾਲ ਜਿਹੀ ਸਬਜ਼ੀ ਸੋਹਣੀ ਲੱਗਦੀ ਹੈ। ਜੇ ਹਲਦੀ ਜ਼ਿਆਦਾ ਪਾ ਦਿੰਦੇ ਤਾਂ ਉਹਦਾ ਰੰਗ ਜਿਹਾ ਵੱਟ ਜਾਂਦਾ ਜੀ। ਲੂਣ ਮਿਰਚ ਥੋੜ੍ਹਾ ਥੋੜ੍ਹਾ ਤੇਜ਼ ਪਾਇਆ, ਗਾਜਰਾਂ ਮਿੱਠੀਆਂ ਹੁੰਦੀਆਂ ਨੇ, ਜੇ ਘੱਟ ਪਾਉਂਦੇ ਫਿਰ ਮਿੱਠੀ ਜਿਹੀ ਸਬਜ਼ੀ ਬਣ ਜਾਂਦੀ ਹੈ। ਥੋੜ੍ਹਾ ਜਿਹਾ ਪਾ ਦਾਂਗੇ ਜੀ ਪਾਣੀ ਆਪਾਂ, ਕੜਛੀ ਨਾਲੇ ਪਾਇਆ ਜੀ ਬਿਲਕੁਲ ਥੋੜ੍ਹਾ ਜਿਹਾ, ਹੋਰ ਪਾਣੀ ਨਹੀਂ ਪਾਉਂਦੇ ਆਪਾਂ, ਗਾਜਰਾਂ ਨੇ ਆਪਣਾ ਪਾਣੀ ਛੱਡ ਦੇਣਾ, ਇਹਦੇ 'ਚ ਹੀ ਸਬਜ਼ੀ ਬਣ ਜਾਣੀ ਹੈ ਜੀ। ਧੋ ਕੇ ਵੀ ਰੱਖੀਆਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਹੁਣ ਆਪਾਂ ਇਹ ਗਾਜਰਾਂ ਪਾ ਦਾਂਗੇ ਜੀ ਵਿੱਚ। ਗਾਜਰਾਂ ਪਾਉਣ ਤੋਂ ਬਾਅਦ ਮਿਕਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ, ਦੋ ਤਿੰਨ ਪਾਏ ਸੀਗੇ ਜੀ ਆਲੂ, ਮੈਂ ਛਿੱਲ ਕੇ ਕੱਟ ਲਏ ਸੀ, ਉਹ ਵੀ ਬਰੀਕ ਗਾਜਰਾਂ ਦੀ ਤਰ੍ਹਾਂ ਧੋ ਕੇ ਆਪਾਂ ਵਿੱਚ ਪਾ ਦਿੱਤੇ ਸੀ। ਤੇ ਅੱਗ ਆਪਾਂ ਥੋੜ੍ਹੀ ਰੱਖੀ ਸੀ, ਹੌਲੀ ਹੌਲੀ ਬਣ ਜੂਗੀ। ਇਹ ਸਬਜ਼ੀ ਨਾਲ ਤਾਂ ਮਿੱਸੀਆਂ ਰੋਟੀਆਂ ਵੀ ਵਧੀਆ ਲੱਗਦੀਆਂ ਨੇ ਜੀ ਮੱਕੀ ਦੀਆਂ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਆਪਾਂ ਇਹਨੂੰ, ਫਿਰ ਢੱਕ ਦਾਂਗੇ। ਆਲੂ ਹਜੇ ਛਿੱਲਣ ਵਾਲੇ ਸੀਗੇ ਜੀ, ਛਿੱਲ ਕੇ ਧੋ ਕੇ ਕੱਟ ਕੇ ਫਿਰ ਪਾਵਾਂਗੇ ਆਪਾਂ। ਇਹ ਹੈ ਜੀ ਮੌਸਮ ਅੱਜ, ਬਿਲਕੁਲ ਥੋੜ੍ਹੀ ਥੋੜ੍ਹੀ ਧੁੰਦ ਸੀਗੀ ਦੂਰ, ਖੇਤਾਂ 'ਚ ਤਾਂ ਵੱਧ ਸੀਗੀ ਜੀ, ਇੱਥੋਂ ਘੱਟ ਲੱਗਦੀ ਹੈ ਤੇ ਹਵਾ ਚੱਲ ਰਹੀ ਸੀ ਅੱਜ, ਤਾਂ ਕਰਕੇ ਠੰਡ ਸੀ ਹਵਾ ਕਰਕੇ। ਇਹ ਸਬਜ਼ੀ ਆਪਾਂ ਅੰਦਰ ਚੱਕ ਲਿਆਂਦੀ ਸੀਗੀ ਜੀ ਬਣਨ ਤੋਂ ਬਾਅਦ। ਬਿਲਕੁਲ ਸਿੰਪਲ ਤਰੀਕੇ ਨਾਲ ਟੇਸਟੀ ਸਬਜ਼ੀ ਬਣੀ ਹੈ ਜੀ। ਰੰਗ ਵੀ ਲਾਲ ਹੈ ਹਲਦੀ ਘੱਟ ਪਾਉਣ ਕਰਕੇ। ਤੇ ਸਵੇਰ ਦੇ ਕੰਮ ਖਤਮ ਕਰਨ ਤੋਂ ਬਾਅਦ ਜੀ ਸਾਰੇ ਤੇ ਇਹ ਲੱਗ ਗਏ ਸੀ ਆਪਾਂ ਸੂਟ ਪ੍ਰੈਸ ਕਰਨ। ਦਿਨ 'ਚ ਕਰ ਰਹੇ ਹਾਂ ਜੀ ਇਹ ਦੁਪਹਿਰੇ, ਦੁਪਹਿਰ ਦਾ ਟਾਈਮ ਹੈ।
ਇਹ ਤਿਆਰੀ ਕਰ ਰਹੇ ਹਾਂ ਜੀ ਆਪਾਂ ਜਾਗੋ ਤੇ ਜਾਣ ਦੀ। ਅੱਜ ਆਪਾਂ ਜਾਣਾ ਜੀ ਜਾਗੋ ਤੇ। ਮੇਰੀ ਭੂਆ ਜੀ ਦੇ ਪੋਤੇ ਦਾ ਵਿਆਹ ਹੈ ਜੀ, ਅੱਜ ਜਾਗੋ ਹੈ, ਐਤਵਾਰ ਨੂੰ ਵਿਆਹ। ਨਵਾਂ ਸੂਟ ਨਹੀਂ ਸਿਲਾਇਆ ਜੀ ਇਸ ਵਾਰ, ਹਜੇ ਕੋਈ ਸਿਲਾਵਾਂਗੇ। ਠੰਡ ਕਰਕੇ ਜਾਣ ਨੂੰ ਇਹ ਦਿਲ ਨਹੀਂ ਕਰਿਆ ਜੀ ਬਾਜ਼ਾਰ 'ਚ। ਇਹ ਪਿਛਲੇ ਸਾਲ ਸਿਲਾਈ ਕਰਾਇਆ ਸੀ, ਇੱਕ ਵਾਰੀ ਇਹ ਪਾਇਆ ਸੀ ਆਪਾਂ, ਇੱਕ ਵਾਰੀ ਇਹ ਪਾਇਆ ਸੀਗਾ ਜੀ ਇਹ ਸੂਟ ਆਪਾਂ ਪਿਛਲੇ ਸਾਲ। ਭਤੀਜੇ ਦਾ ਵਿਆਹ ਸੀਗਾ ਮੇਰੇ ਤਾਂ, ਉਦੋਂ ਸਿਲਾਈ ਕਰਾਇਆ ਸੀ, ਉਸੇ ਦੇ ਵਿਆਹ ਤੇ ਪਾਇਆ ਸੀ, ਉਦੋਂ ਬਾਅਦ ਤਾਂ ਨਹੀਂ ਪਾਇਆ। ਸਲਵਾਰ ਆਪਾਂ ਪ੍ਰੈਸ ਕਰ ਲਈ ਹੈ ਜੀ। ਦੂਸਰੀ ਸਲਵਾਰ ਬਣਵਾਈ ਸੀਗੀ ਜੀ ਇਹਦੀ ਪਾਕਿਸਤਾਨੀ। ਤੇ ਕਮੀਜ਼ ਨੂੰ ਕਰਾਂਗੇ, ਇਹਨੂੰ ਪੁੱਠਾ ਕਰਕੇ ਕਰਦੇ ਹਾਂ ਜੀ। ਇਹਦੇ ਮੂਹਰਲੇ ਪੱਲੇ ਤੇ ਸਾਰੇ ਤੇ ਕਢਾਈ ਹੈ, ਉਧਰਲੀ ਸਾਈਡ ਪ੍ਰੈਸ ਨਹੀਂ ਹੁੰਦੀ ਵਧੀਆ। ਪੁੱਠਾ ਕਰਕੇ ਪਹਿਲਾਂ ਆਪਾਂ ਅੰਦਰ ਦੀ ਫੇਰ ਦਾਂਗੇ, ਫਿਰ ਸਿੱਧਾ ਕਰਕੇ ਉੱਪਰ ਕੋਈ ਕੱਪੜਾ ਰੱਖ ਲਾਂਗੇ ਜੀ ਪਤਲਾ, ਉੱਧਰ ਦੀ ਵੀ ਫੇਰ ਦਾਂਗੇ ਜਿੱਥੇ ਨਹੀਂ ਵਧੀਆ ਹੋਊਗੀ, ਚੰਗੀ ਤਰ੍ਹਾਂ ਹੋ ਜਾਊਗੀ। ਸਾਰੀ ਗਰਮੀ ਲੰਘ ਗਈ ਜੀ, ਗਰਮੀ 'ਚ ਇਹ ਸੂਟ ਨਹੀਂ ਪੈਂਦੇ, ਤਾਂ ਕਰਕੇ ਵਲ ਵੀ ਵੱਧ ਪੈ ਜਾਂਦੇ ਨੇ ਪਿਆਂ 'ਚ, ਫਿਰ ਚੰਗੀ ਤਰ੍ਹਾਂ ਪ੍ਰੈਸ ਕਰਨੀ ਪੈਂਦੀ ਹੈ। ਤੇ ਇੱਕ ਇਹਨਾਂ ਦੇ ਵਿੱਚ ਵਲ ਵੱਧ ਪੈਂਦੇ ਨੇ। ਹੁਣ ਸਿੱਧਾ ਕਰਕੇ ਆਪਾਂ ਸਿੱਧੇ ਪਾਸੇ ਦੀ ਫੇਰ ਦਾਂਗੇ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਨੇ ਜੀ ਤੇ ਨਵੇਂ ਆ ਰਹੇ ਨੇ ਚੈਨਲ ਤੇ, ਉਹਨਾਂ ਨੂੰ ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟ ਪੜ੍ਹਦੇ ਹਾਂ ਤਾਂ ਆਪਣਾ ਹੌਸਲਾ ਬਣਿਆ ਰਹਿੰਦਾ ਜੀ ਵੀਡੀਓ ਬਣਾਉਣ ਦਾ। ਇਹ ਵੀ ਇੱਕ ਆਪਣੀ ਡਿਊਟੀ ਹੈ ਜੀ, ਡੇਲੀ ਵੀਡੀਓ ਬਣਾ ਕੇ ਪਾਉਣੀ ਆ ਆਪਾਂ। ਜੇ ਨਹੀਂ ਪਾਉਂਦੇ ਜੀ, ਫਿਰ ਵਾਚ ਟਾਈਮ ਨਹੀਂ ਪੂਰਾ ਹੁੰਦਾ। ਜਿੰਨੀ ਆਪਾਂ ਡੇਲੀ ਵੀਡੀਓ ਪਾਵਾਂਗੇ, ਵਾਚ ਟਾਈਮ ਜਲਦੀ ਹੋਊਗਾ। ਇਹ ਕਰ ਲਿਆ ਜੀ ਆਪਾਂ ਪ੍ਰੈਸ।
ਥੋੜਾ ਜਿਹਾ ਮੂਹਰਲੀ ਸਾਈਡ ਤੇ ਵੀ ਫੇਰਾਂਗੇ ਜੀ ਪ੍ਰੈਸ, ਵਿੱਚ ਵਿੱਚ ਵਲ ਜੇ ਰਹਿ ਗਏ ਸੀ ਕਿਤੇ ਕਿਤੇ। ਤੇ ਇਹਦੇ ਉੱਤੇ ਆਪਾਂ ਧਰ ਲਾਂਗੇ ਜੀ ਕਾਟਨ ਦੀ ਚੁੰਨੀ, ਫਿਰ ਉੱਪਰ ਦੀ ਪ੍ਰੈਸ ਫੇਰਾਂਗੇ। ਇਹ ਕਢਾਈ ਨਾਲ ਬਣ ਕੇ ਜੇ ਨੇ ਜੀ, ਨਾ ਤਾਂ ਇਹਨਾਂ ਤੇ ਪ੍ਰੈਸ ਹੁੰਦੀ ਹੈ ਚੰਗੀ ਤਰ੍ਹਾਂ ਤੇ ਪ੍ਰੈਸ ਵੀ ਫਿਰ ਖਰਾਬ ਹੁੰਦੀ ਹੈ ਜੀ। ਡਾਇਰੈਕਟ ਕਢਾਈ ਦੇ ਉੱਤੇ ਫੇਰਦੇ ਹਾਂ ਆਪਾਂ, ਝਰੀਟਾਂ ਜਿਹੀਆਂ ਵੱਜ ਜਾਂਦੀਆਂ ਨੇ ਥੱਲੇ, ਤਾਂ ਕਰਕੇ ਆਪਾਂ ਇਹ ਚੁੰਨੀ ਵਸਾ ਲਈਏ। ਇਹਦੇ ਵਿੱਚ ਦੀ ਫੇਰ ਦਾਂਗੇ ਜੀ ਪ੍ਰੈਸ। ਲਓ ਜੀ, ਹੋ ਗਿਆ ਸੂਟ ਆਪਣਾ। ਤੇ ਇਹ ਕਰਾਂਗੇ ਜੀ ਕੁੜਤਾ ਪਜਾਮਾ ਪ੍ਰੈਸ। ਪਹਿਲਾਂ ਧੋ ਕੇ ਕਰਕੇ ਰੱਖਿਆ ਹੋਇਆ ਸੀ ਇਹ ਕੁੜਤਾ ਪਜਾਮਾ ਪ੍ਰੈਸ, ਤੇ ਆਪਾਂ ਹੁਣ ਥੋੜੇ ਬਹੁਤੇ ਵਲ ਪੈ ਹੀ ਜਾਂਦੇ ਨੇ ਜੀ ਹੈਂਗਰਾਂ ਤੇ ਟੰਗੇ ਹੋਇਆਂ ਤੇ ਵੀ, ਤਾਂ ਕਰਕੇ ਹੁਣ ਆਪਾਂ ਦੁਬਾਰੇ ਫੇਰ ਦਾਂਗੇ ਥੋੜੀ ਥੋੜੀ ਪ੍ਰੈਸ ਇਹਨਾਂ ਤੇ। ਥੋੜਾ ਚਿਰ ਪਹਿਲਾਂ ਵਿਆਹ ਆਇਆ ਸੀਗਾ ਜੀ, ਉੱਥੇ ਪਾਇਆ ਸੀ, ਉਸ ਤੋਂ ਬਾਅਦ ਆਪਾਂ ਧੋ ਕੇ ਪ੍ਰੈਸ ਕਰਕੇ ਰੱਖੇ ਸੀ, ਤੇ ਹੁਣ ਆਪਾਂ ਦੁਬਾਰੇ ਪ੍ਰੈਸ ਕਰ ਦਾਂਗੇ। ਜ਼ਿਆਦਾ ਤਾਂ ਨਹੀਂ ਸੀ ਫੇਰਨ ਵਾਲੀ ਕੁੜਤੇ ਪਜਾਮੇ ਤੇ, ਇਹ ਤਾਂ ਠੀਕ ਸੀਗਾ, ਥੋੜੀ ਥੋੜੀ ਬਸ ਆਪਾਂ ਫੇਰ ਦਿੱਤੀ ਸੀ, ਜਲਦੀ ਹੋ ਜਾਊਗੀ ਇਹ। ਸਾਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ, ਤੇ ਜੇ ਹੋ ਸਕਿਆ ਤਾਂ ਆਪਾਂ ਜਾਗੋ ਤੇ ਵੀਡੀਓ ਜ਼ਰੂਰ ਬਣਾਵਾਂਗੇ। ਇੱਕ ਤਾਂ ਕੋਈ ਬੱਚਾ ਨਹੀਂ ਹੁੰਦਾ ਜੀ ਨਾਲ ਵੀਡੀਓ ਬਣਾਉਣ ਵਾਲਾ, ਆਪ ਤੋਂ ਇੰਨੀ ਬਣਾਈ ਨਹੀਂ ਜਾਂਦੀ, ਜਿੰਨੀ ਕੁ ਬਣਦੀ ਹੈ ਜੀ ਆਪਾਂ ਉਨੀ ਕੁ ਬਣਾ ਲੈਣੇ ਹੁੰਦੇ ਆ। ਤੇ ਹੁਣ ਕੁੜਤੇ ਤੇ ਫੇਰ ਦਾਂਗੇ ਜੀ।